ਬਟਾਲਾ ਤੋਂ ਇੱਕ ਹੋਰ ਵੱਡੀ ਤੇ ਦਰਦਨਾਕ ਖਬਰ ਮਿਲ ਰਹੀ ਹੈ ਦੋ ਧਿਰਾਂ ਦੀ ਲੜਾਈ ਹੋਈ ਹੈ ਜਿਸ ਤੋਂ ਬਾਅਦ ਦੋਵੇਂ ਧਿਰਾਂ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਪਹੁੰਚਦੀਆਂ ਨੇ ਅਤੇ ਫਿਰ ਹਸਪਤਾਲ ਦੇ ਅੰਦਰ ਵੀ ਤੇਜ਼ਧਾਰ ਹਥਿਆਰ ਅਤੇ ਡਾਂਗਾ ਸੋਟੇ ਚਲਣ ਦੀ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਤੋਂ ਬਾਅਦ ਜਦੋਂ ਦੋਵੇਂ ਧਿਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੋਵਾਂ ਨੇ ਇੱਕ ਦੂਸਰੇ ਤੇ ਇਲਜ਼ਾਮ ਲਾਇਆ ਤੇ ਕਿਹਾ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਪਰ ਇੱਕ ਦੂਸਰੇ ਤੇ ਇਲਜ਼ਾਮ ਲਗਾਏ ਗਏ ਆ ਕਿ ਸਾਡੇ ਨਾਲ ਨਜਾਇਜ਼ ਹੋਈ ਹੈ ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਝਗੜੇ ਦਾ ਪਤਾ ਲੱਗਿਆ ਐ ਐਮਐਲਆਰ ਦੋਵਿਆਂ ਦੀਆਂ ਕਟੀਆਂ ਗਈਆਂ ਨੇ ਅਤੇ ਸਾਡੇ ਤੱਕ ਉਹ ਕਾਂਦੇ ਪਲ ਹਾਰੇ ਤੱਕ ਨਹੀਂ ਪਹੁੰਚੀਆਂ ਜਿਵੇਂ ਹੀ ਪਹੁੰਚਣ ਗਈਆਂ ਜਿਸ ਕਿਸੇ ਦਾ ਵੀ ਕਸੂਰ ਹੋਵੇਗਾ ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਜਾਏਗੀ ਕੀ ਨਾ ਜੀ ਆਪਣਾ ਸੰਜੀਵ ਕੀ ਗੱਲ ਹੋਈ ਜਿਹੜੇ ਝਗੜੇ ਵਿੱਚ ਕਰਨ ਕੀ ਟਾਪਾ ਭਾਜੀ ਮੈਂ ਨਾ ਇਹਨਾਂ ਦੇ ਲੋਟਰੀ ਸਟਾਲ ਤੇ ਗਿਆ ਰੰਜੀਤ ਦੇ ਤੇ ਮਾਜਦੇ ਇਹਨਾਂ ਮੇਰਾ ਨਾ ਤੇ ਨੰਬਰ ਆਇਆ ਇਨਾਂ ਨੂੰ ਮੈਂ ਪਹਿਲੇ ਟੇਬਲੇ ਉੱਥੇ ਮੈਂ ਨਾ ਤਾਂ ਕੰਮ ਕੀ ਕੀਤੀ ਬਾਅਦੋਂ ਮੈਂ ਅਲੀਆ ਰੋਡ ਤੇ ਕੱਲ ਗਿਆ ਉੱਥੇ ਮੈਨੂੰ 20-25 ਜਲੇ ਪੈ ਗਏ ਉੱਥੇ ਜਾ ਕੇ ਇਨਾਂ ਨੇ ਮੇਰੇ ਸਿਰ ਤੇ ਮਾਰੀ ਸੱਟ ਲੱਗ ਤੇ ਮਾਰਿਆ ਦਾਤਰ ਹਾਂਜੀ ਫਿਰ ਭਾਜੀ ਆਪਾਂ ਤੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਣ ਆਏ ਸਿਵਲ ਹਸਪੀਟਲ ਇਹਨਾਂ ਨੇ ਫਿਰ ਕੀ ਨਹੀਂ ਮੇਰੇ ਦੂਜੇ ਭਾਜੀ ਤੇ ਵੀ ਸੱਟ ਲਾਈ ਦਾਤਰ ਮਾਰੇ ਤੇ ਸਿਵਲ ਹਸਪੀਟਲ ਸੀਸੀਟੀਵੀ ਕੈਮਰੇ ਵਿੱਚ ਜਿੰਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕਿ ਸਿਵਲ ਹਸਪਤਲ ਤੇ ਪੁਲਿਸ ਆਈ ਉਹਨਾਂ ਨੇ ਆ ਕੇ ਰੋਕਿਆ ਨਾਲ ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਅੱਜ ਕੀ ਮੰਗ ਕਰਦੇ ਪ੍ਰਸ਼ਾਸਨ ਕੋ ਤੁਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਇਹਨਾਂ ਦੇ ਪਛਾਣ ਹੋਣਾ ਜਿਹਦਾ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਇਹਨਾਂ ਦੇ ਪਛਾਣ ਹੋਣਾ ਚਾਹੀਦਾ ਅੱਜ ਕੀ ਰਾਜੀ ਆਪਨੋ ਕਿਹਾ ਜੀ ਕੀ ਹੋਇਆ ਤੁਹਾਡਾ ਜੀ ਭਾਈ ਤਾਂ ਹੋਇਆ ਜੀ ਕਿ ਬੰਆ ਜਿਹੜਾ ਕਰਦੇ ਦਾ ਬੁੜਾ ਸੀ ਉਹ ਲੱਗਾ ਉਹਦੇ ਚ ਅਦਕ ਬਿਜਲੀ ਬੋਟ ਦਾ ਬਤਾਗਾ ਉਹਨੇ ਮੇਰੇ ਕੋ 35000 ਦੇ ਠੱਬੀ ਵਾਰੀ ਇਹ ਮੇਰੀ ਦੁਕਾਨ ਦੇ ਮੀਟਰ ਨੂੰ ਉੱਤੇ ਲਾ ਦੇ ਤੇ ਬਾਅਦ ਦੇ ਵਿੱਚ ਉਹ ਕੱਲ ਹੀ ਤੇ ਚਾਰ-ਚਾਰੇ ਆਪਣੀ ਦੁਕਾਨ ਤੇ ਬੈਠੇ ਆ ਤੇ ਰੋਟੀ ਪਾੜੀ ਸ਼ਾਤ ਪੇਟ ਗਿਆ ਤਾਂ ਜਿਹੜਾ ਇਹ ਜੇ ਦੁਕਾਨ ਤੇ ਆਇਆ ਤੇ ਛੋਟੇ ਜੋਰ ਤੋਂ ਤੇ ਕਿਹਾ ਇਹ ਕਿ ਤੂੰ ਉਹਦੇ ਪੈਸੇ ਨਹੀਂ ਦੇ ਦਗਾ ਇਹਦੇ ਫਿਰ ਪਤਾ ਨਹੀਂ ਅੱਛੀ ਨੂੰ ਹੋਣ ਦਿੱਤਾ ਜਾਂ ਕਿਹਨੂੰ ਕਿਤਾ ਦੀ ਆਖਾਂ ਭਾਜੋ ਬੜੀ ਪੁਕਾਰ ਕਰਦਾ ਜਿਦੋਂ ਨਾ ਸਾਸ਼ਾ ਲੋੜਾ ਹੈ ਤੁਹਾ ਪਰਾਰ ਤੁਹੂ ਕਿ ਦਾ ਇਲਾਪਾ ਜਲਾ ਇਹ ਤੁਹਾ ਮਾਰੇ ਕੋ ਠੀਕ ਦਕਾ ਤੇ ਕੀ ਹੁਣ ਆ ਹੋਈ ਆ ਅੱਜ ਦਕਾਲ ਤੋਂ ਬਾਅਦ ਦੇ ਵਿੱਚ ਆਇਓ ਤੁਹਾਂ ਪੁਰਾਜ਼ ਕੈਂਪਜ ਚ ਚਲ ਗਏ ਆ ਯਮਸੀ ਘਰ ਵੀ ਤੁਹਾਡੇ ਹੋ ਜੇਗਾ ਖੜਾ ਦੂਣਾ ਹਾਂ ਗੱਲਬਾਤ ਕਰ ਲੈ ਸੱਤੋਏ ਨਾ ਇਹ ਪਰਕਿਆਰ ਸ਼ੀ ਹਣੀ ਆਣ ਦੇ ਜਦੋਂ ਬਾਤ ਤੋਂ ਕੈਂਪਜ ਉੱਥੇ ਲਿਆ ਤੇ ਹਾ ਲੋ ਹਾ ਜਦ ਹੱਥੀ ਪੈ ਗਏ ਨਾ ਪਹਿਲਾ ਛੋਟਾ ਬਾਜ਼ ਵੀਰ ਤੋਂ ਸਨ ਨਾ ਤੁਹਾ ਔਰ ਬੀਸ ਹੋੜ ਮਾਰੇ ਆ ਕੀ ਨਾਹੀ ਉਹਨਾਂ ਦੇ ਕਿੰਨੇ ਜਾਣੇ ਤੇ ਉਹਨਾਂ ਨੇ ਮੁੱਲ ਕੀਤਾ ਉਹ ਮੇਰੇ ਸਾਹਮਣੇ ਪੰਜ ਸੱਤ ਜਾਣੇ ਇਹ ਕਰਤੀ ਸੀ ਜੇ ਤੇ ਇੱਕ ਦਫਾ ਆਹੇ ਕਰਤੇ ਦਾ ਮੋਟਾ ਹੈ ਅਜੀ ਅਜੀ ਜੇਬਾਂ ਤੋਂ ਹੀ ਪੈਂਦੀ ਜਾਂ ਮਿੱਤਰਾਂ ਦਾ ਤੇ ਕੱਬ ਕਰਦਾ ਹੈ ਤੇ ਉਹ ਤੋਂ ਬਾਅਦ ਦਿਨਾਂ ਦੇ ਬਾਜੇ ਦੀ ਕੁੱਟਿਆ ਤੇ ਬਾਜੇ ਦੇ ਵੇਲੇ ਫੋਨ ਕੀਤਾ ਕਿ ਭਾਜੇ ਦੇ ਅੱਧੀ ਤਾਂਗੇ ਤੋਂ ਮੇਰੇ ਬੜਾ ਗਾ ਭੱਜਿਆ ਤੇ ਕਿ ਆਪਣੇ ਘਰ ਜਾ ਗਏ ਆ ਫੜ ਕਰਾਈ ਫਨੋਗੀ ਦੇ گاਉਂ ਦੇ ਵਿੱਚ گاਉਂ ਦੇ ਵਿੱਚ ਹੀ ਰਿਹਾ ਡਾਕਟਰ ਦੇ ਦੇਖ ਕੇ ਉੱਥੇ ਮੈਂ ਜਸਟਰ ਡਾਕਟਰ ਦਾ ਮੰਮੀ ਆ ਬਾਅਦ ਦੇ ਵਿੱਚ ਫਿਰ ਜਦੋਂ ਇੱਥੇ ਹਸਪਤਾਲ ਆਣ ਕੇ ਦਾਖਲ ਹੋ ਗਏ ਆ ਤੇ ਪ੍ਰੋਟੋਕੋਲ ਇਹ ਪ੍ਰਾਪਨਾ ਤੇਰੇ ਵਾਸਤੇ ਪੱਤਨ ਦੇ ਤੇ ਇਹ ਆੜ ਕੇ ਮੇਰੇ ਕਬੀਲੇ ਵੀ ਤੇ ਮੇਰੇ ਭਰਾ ਦੇ ਵੀ ਇੱਥੇ ਆਣ ਕੇ ਹੱਤੋਂ ਪਈ ਹੋਏ ਨੇ ਤੇ ਸ਼ਰੀਆ ਪਨਵਾਸ਼ੀ ਦੀ ਤਰ੍ਹਾਂ ਕਰ ਦਿੱਤੀ ਤੇ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਸਾਫ ਚਾਹੀਦਾ ਹੈ ਇਹ ਇੱਕ ਵਾਰ ਫੱਲ ਪਈ ਆ ਜਿਹੜੇ ਬੜੇ ਬਦਮਾਸ਼ ਪਸਤਾਫੁੱਲਾ ਕਿਉਂ ਫੇਰ ਪਏ ਗਏ ਤੇ ਫੁੱਲ ਦੂਜੇ ਪੱਲੇ ਦਾ ਹੋਇਆ ਉਹ ਧਿਆਲ ਨੇ ਤੇ ਫੁੱਲ ਬਦਮਾਸ਼ੀ ਕਰਦੇ ਆ ਸਰ ਬਿੱਤੀ ਤੇਰ ਸ਼ਾਮ ਰਾਤ ਸਮੇਂ ਇੱਕੋ ਝਗੜਾ ਹੋਇਆ ਕੀ ਝਗੜਾ ਹੋਇਆ ਕੀ ਕਾਰਵਾਈ ਕੀਤੀ ਜਾ ਰਹੀ ਤੇ ਰਣਜੀਤ ਸਿੰਘ ਆਪਣਾ ਡੇਰਾ ਰੋਪੇ ਦੀ ਦੁਕਾਨ ਹੈ ਜੀ ਅ ਮੈਡੀਕਲ ਦੀ ਦੇਸੀ ਦਵਾਈਆਂ ਦਿੰਦਾ ਉਹ ਆਪਣੇ ਕਾਰਨ ਜਲ ਜਾ ਰਿਹਾ ਸੀ ਗਾਲੀਬਾਲ ਰੋਡ ਤੇ ਉਹਨਾਂ ਨੂੰ ਦੂਸਰੀ ਪਾਰਟੀ ਅਸ਼ੀਸ਼ ਪਾਰਟੀ ਸੀ ਉਹਨਾਂ ਨੇ ਉਹ ਮੋਟਰਸਾਈਕਲ ਤੇ ਸੀ ਉਹਨੂੰ ਚੰਗੀ ਜਿਹੀ ਮਾਰਕਟਾਈ ਕੀਤੀ ਮੋਟਰਸਾਈਕਲ ਤੇ ਭੰਆ ਇਹ ਜਦੋਂ ਉਥੇ ਦਾਖਲ ਹੋ ਗਿਆ ਰঞ্জੀਤ ਸਿੰਘ ਤੇ ਉਥੇ ਆਪਣੇ بیٹے ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ ਉਹਨੂੰ ਦਾਖਲ ਕਰਾਇਆ ਉਸ ਤੋਂ ਬਾਅਦ ਵੀ ਜੋ ਦੂਸਰੀ ਪਾਰਟੀ ਜਿਹੜੀ ਅਸ਼ੀਸ਼ ਉਹਨਾਂ ਦੇ ਵੀ ਸੱਤਾਂ ਲੱਗੀਆਂ ਹੋਣਗੀਆਂ ਉਹ ਜਦੋਂ ਉਥੇ ਆਏ ਨੇ ਉਥੇ ਇਹਨਾਂ ਦਾ ਇੱਕ ਵਾਰੀ ਫੇਰ ਕਾਫੀ ਝਗੜਾ ਹੋ ਗਿਆ ਸ਼ੀਸ਼ ਪਾਰਟੀ ਦਾ ਉਹਦੇ ਵਿੱਚ ਇਹਨਾਂ ਦੇ ਖੂਰ ਲੱਗੀਆਂ ਸੀਟਾਂ ਤੇ ਅਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗੀਆਂ ਸੀਸ਼ ਦੇ ਵਿੱਚ ਜਿਹੜੇ ਉਹਨਾਂ ਤੋਂ ਅਜੇ ਤੇ ਗੁਰਜੀਤ ਜਿਹੜੇ ਕਮਨਤ ਰਾਜ ਕਾਂਧੀ ਕੈਂਪਰੇ ਸੀ ਉਹਨਾਂ ਦੇ ਲੱਗੀਆਂ ਸੀਟਾਂ ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ ਉਹਦੇ ਵਿੱਚ ਰਣਜੀਤ ਸਿੰਘ ਦਾ ਬੇਟਾ ਆਪਣਾ ਰੰਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ ਉਹਦੇ ਵਿੱਚ ਸੀਟਾਂ ਲੱਗੀਆਂ ਨੇ ਐਮਐਲਏ ਕਟਿੰਗੀਆਂ ਹਜੇ ਤੱਕ ਐਮਐਲਏ ਰੀਸੀਵ ਨਹੀਂ ਹੋਈਆਂ ਜਿਸ ਤਰ੍ਹਾਂ ਦੀ ਆਉਂਦੀ ਕਿ ਉਹਦੇ ਮੁਤਾਬਕ ਕਰਦੇ